ਜੀ ਬਾਈ, ਜੇਕਰ ਤੁਸੀਂ ਇਸ ਪਰਿਵਾਰ ਦੀ ਮਦਦ ਨਹੀਂ ਕਰ ਸਕਦੇ ਤਾਂ ਵੀਡੀਓ ਸ਼ੇਅਰ ਕਰਕੇ ਕਿਸੇ ਦਾਨੀ ਸੱਜਣ ਤੱਕ ਜ਼ਰੂਰ ਪਹੁੰਚਾ ਦਿਓ। ਇਹ ਭੈਣ ਦੇ ਘਰ ਵਾਲਾ ਗ੍ਰੰਥੀ ਸਿੰਘ ਸੀ, ਜਿਸ ਦੀ ਮੌਤ ਹੋ ਚੁੱਕੀ ਹੈ। ਪਿਛਲੇ ਕੁਝ ਦਿਨਾਂ ਤੋਂ ਇਸ ਭੈਣ ਤੋਂ ਮਕਾਨ ਦਾ ਕਿਰਾਇਆ ਨਾ ਦਿੱਤਾ ਗਿਆ ਤੇ ਮਕਾਨ ਮਾਲਕ ਕਹਿੰਦਾ, ਮੇਰਾ ਮਕਾਨ ਖਾਲੀ ਕਰ ਦਿਓ। ਇਹ ਭੈਣ ਸਬਜ਼ੀ ਦਾ ਕਾਰੋਬਾਰ ਕਰਕੇ ਆਪਦੇ ਬੱਚੇ ਪਾਲ ਰਹੀ ਸੀ, ਪਰ ਪਿਛਲੇ ਕੁਝ ਦਿਨਾਂ ਤੋਂ ਸਬਜ਼ੀ ਦਾ ਮੰਦਾ ਆਉਣ ਕਰਕੇ ਇਹ ਤੋਂ ਮਕਾਨ ਦਾ ਕਿਰਾਇਆ ਨਹੀਂ ਦਿੱਤਾ ਗਿਆ ਤੇ ਬੱਚਿਆਂ ਦੀ ਫੀਸ ਨਹੀਂ ਭਰੀ ਗਈ। ਤੁਸੀਂ ਪੂਰੀ ਵੀਡੀਓ ਜ਼ਰੂਰ ਸੁਣਿਓ ਇਹਨਾਂ ਦੀ ਤੇ ਅੱਗੇ ਸ਼ੇਅਰ ਵੀ ਕਰਿਓ ਤੇ 150 ਰੁਪਏ ਨਾਲ ਇਹਨਾਂ ਦੀ ਮਦਦ ਵੀ ਜ਼ਰੂਰ ਕਰਿਓ। ਮੈਂ ਕਮੈਂਟ ਬਾਕਸ ਦੇ ਵਿੱਚ ਇਹਨਾਂ ਦੀ ਆਈਡੀ ਵੀ ਮੈਂਸ਼ਨ ਕਰ ਦੂੰਗਾ ਤੇ ਇਹਨਾਂ ਦਾ ਫੋਨ ਨੰਬਰ ਵੀ ਵੀਡੀਓ ਦੇ ਵਿੱਚ ਬੋਲਿਆ ਗਿਆ, ਭੈਣ ਨੇ ਬੋਲਿਆ। ਤੁਸੀਂ ਇਹਨਾਂ ਦੀ ਸਿੱਧੇ ਤੌਰ ਤੇ ਮਦਦ ਜ਼ਰੂਰ ਕਰਿਓ ਤੇ ਬਿਨਾਂ ਮਤਲਬ ਵੀਰ ਬਣ ਕੇ ਫੋਨ ਨਾ ਲਾਇਓ, ਪਰੇਸ਼ਾਨ ਨਾ ਕਰਿਓ, ਕਿਉਂਕਿ ਪਰਿਵਾਰ ਤਾਂ ਪਹਿਲਾਂ ਹੀ ਬਹੁਤ ਪਰੇਸ਼ਾਨ ਹੈ। ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲ ਜਾਇਓ, ਤਾਂ ਜੋ ਇਸ ਪਰਿਵਾਰ ਦੀ ਵਾਹਿਗੁਰੂ ਮਦਦ ਕਰੇ। ਤੁਹਾਡੀ ਪੜ੍ਹਾਈ ਕਿਵੇਂ ਚੱਲ ਰਹੀ ਹੈ?
ਅੰਕਲ ਜੀ, ਪੜ੍ਹਾਈ ਤਾਂ ਬਹੁਤ ਵਧੀਆ ਚੱਲ ਰਹੀ ਹੈ, ਬਟ ਗੱਲ ਕਰੋ ਮੇਰੀ ਸਕੂਲ ਫੀਸ ਦੇ ਕਾਰਨ ਮੈਨੂੰ ਆਪਦਾ ਸਕੂਲ ਛੱਡਣਾ ਪਊਗਾ। ਹੁਣ 1400 ਰੁਪਈਆ ਫੀਸ ਆ ਮੇਰੀ, ਬੋਰਡ ਦੀ ਕਲਾਸ ਆ 8ਵੀਂ, ਤੇ ਹੁਣ ਉਹ ਕਹਿ ਰਹੇ ਆ ਵੀ ਤੁਹਾਨੂੰ ਪੇਪਰਾਂ 'ਚੋਂ ਫੀਸ ਤੋਂ ਬਿਨਾਂ ਨਹੀਂ ਬੈਠਣ ਦੇਣਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਇਹ ਵੀਡੀਓ, ਇੱਕ ਦਿਨ ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀ ਵੀ ਕੁਝ ਠੱਗਾਂ ਨੇ ਇੱਕ ਭੈਣ ਨਾਲ ਠੱਗੀ ਮਾਰੀ ਹੈ। ਅੱਜ ਆਪਾਂ ਉਸ ਪਰਿਵਾਰ ਕੋਲੇ ਆਏ ਆ। ਉਹ ਪਰਿਵਾਰ ਦਾ ਇੰਨੇ ਕੁ ਮਾੜੇ ਹਾਲਾਤ ਆ ਵੀ ਆਹ ਘਰ ਵੀ ਇਹਨਾਂ ਨੂੰ ਅੱਜ ਵਿਹਲਾ ਕਰਨਾ ਪੈਣਾ, ਛੱਡਣਾ ਪੈਣਾ, ਕਿਉਂਕਿ ਇਹਨਾਂ ਤੋਂ ਕਿਰਾਇਆ ਨਹੀਂ ਬਣਿਆ। ਕੁਝ ਇਹ ਭੈਣ ਸਬਜ਼ੀ ਵੇਚਦੀ ਆ। ਕੁਝ ਦਿਨਾਂ ਤੋਂ ਆਪਾਂ ਨੂੰ ਪਤਾ ਵੀ ਬਾਰਿਸ਼ ਹੋ ਰਹੀ ਹੈ, ਮੀਂਹ ਪੈ ਰਿਹਾ ਹੈ ਤੇ ਸਬਜ਼ੀ ਦਾ ਰੇਟ ਵੀ ਇੰਨਾ ਕੁ ਚੱਕਿਆ ਗਿਆ, ਹਰ ਇੱਕ ਬੰਦਾ ਸਬਜ਼ੀ ਲਿਆਉਣ ਤੋਂ ਵੀ ਕਤਰਾਉਂਦਾ ਹੈ। ਤੇ ਕਈਆਂ ਲਈ ਤਾਂ ਇਹ ਬਾਰਿਸ਼ ਹੈ ਜਿਹੜੀ, ਇਹ ਮੰਨ ਕੇ ਚੱਲੋ ਸੁਹਾਨਾ ਮੌਸਮ ਲੈ ਕੇ ਆਈ ਹੈ ਤੇ ਕਈਆਂ ਲਈ ਇਹੋ ਜਿਹਾ ਸਮਾਂ ਲੈ ਕੇ ਆਈ ਹੈ ਵੀ ਇਹਨਾਂ ਨੂੰ ਘਰੋਂ ਬੇਘਰ ਕਰਤਾ। ਅੱਜ ਇਹਨਾਂ ਨੂੰ ਆ ਘਰ ਵਿਹਲਾ ਕਰਨਾ ਪੈਣਾ ਹੈ। ਸਤਿ ਸ਼੍ਰੀ ਅਕਾਲ ਭੈਣ ਜੀ। ਕੀ ਚੱਕਰ ਹੋਇਆ ਜੀ ਜਿਹੜਾ ਤੁਹਾਡਾ ਇਹ ਮੰਨ ਕੇ ਚੱਲੋ ਪੈਸਿਆਂ ਵਾਲਾ ਚੱਕਰ, ਠੱਗੀ ਵੱਜੀ ਹੈ ਤੁਹਾਡੇ ਨਾਲ?
ਤੇ ਕੁਛ ਨਹੀਂ ਭਾਜੀ, ਅਸੀਂ ਨਾ ਕਿਰਾਏ ਤੇ ਰਹਿੰਦੇ ਆ।
ਉੱਚੀ ਬੋਲ ਮਾੜਾ ਜਿਹਾ।
ਤੇ ਇਹਨਾਂ ਨੇ ਨਾ ਸਾਨੂੰ ਮਕਾਨ ਦਵਾਇਆ ਸੀ ਕਿਰਾਏ ਤੇ।
ਅੱਛਾ।
ਤੇ ਇਹ ਮੈਨੂੰ ਕਹਿੰਦੇ ਨਾ ਵੀ ਕਰਮਜੀਤ, ਜਿਹੜਾ ਤੂੰ ਕਿਰਾਇਆ ਭਰਦੀ ਆ ਨਾ, ਤੇਰਾ ਅਸੀਂ ਲੋਨ ਕਰਵਾ ਦਿੰਦੇ ਆ, ਤੂੰ ਉਹੀ ਕਿਸ਼ਤ ਭਰ ਲਿਆ ਕਰੀ।
ਅੱਛਾ।
ਮੈਂ ਕਿਹਾ ਚਲੋ ਠੀਕ ਆ ਵੀਰੇ, ਜੇ ਤੁਸੀਂ ਇੰਨਾ ਕਰਵਾ ਦੋਗੇ ਤਾਂ ਮੈਂ ਆਪਦੇ ਬੱਚੇ ਲੈ ਕੇ ਘਰੇ ਬੈਠ ਜਾਊਂਗੀ, ਆਪਦੇ ਕਿਸ਼ਤ ਮੈਂ ਭਰ ਲਿਆ ਕਰੂੰਗੀ।
ਅੱਛਾ।
ਇਹਨਾਂ ਨੇ ਕਿਹਾ ਵੀ ਤੁਹਾਨੂੰ ਥੋੜੀ ਪੇਮੈਂਟ ਕਰਨੀ ਪਊਗੀ। ਮੈਂ ਕਿਹਾ ਚਲੋ ਦੱਸੋ ਕਿੰਨੀ ਕੁ ਪੇਮੈਂਟ ਆ। ਇਹਨਾਂ ਨੇ ਮੈਨੂੰ ਕਿਹਾ ਵੀ 50,000 ਰੁਪਈਆ।
ਅੱਛਾ।
ਮੈਂ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ, ਮੈਨੂੰ ਥੋੜਾ ਟਾਈਮ ਦਿਓ, ਥੋੜੇ ਦਿਨ ਦਾ, ਮੈਂ ਕਰਕੇ ਦੇ ਦਿੰਦੀ ਆ।
ਠੀਕ ਹੈ।
ਮੈਂ 30,000 ਰੁਪਈਆ ਕਿਸੇ ਤੋਂ ਵਿਆਜ ਤੇ ਫੜਿਆ।
ਹਾਂ।
ਕੁਛ ਪੈਸੇ ਮੈਂ ਆਪਦੀ ਮੰਮੀ ਦੇ ਕੰਨਾਂ ਦੇ ਵਿੱਚੋਂ ਗੋਲਡ ਲਵਾ ਕੇ, ਅੱਜ ਵੀ ਸੁਨਿਆਰੇ ਕੋਲੇ ਪਿਆ ਹੋਇਆ ਉਹ।
ਠੀਕ ਹੈ।
ਠੀਕ ਹੈ, ਇਹਨਾਂ ਨੂੰ ਮੈਂ 50,000 ਰੁਪਈਆ ਕਰਕੇ ਦਿੱਤਾ। ਇਹ ਕਹਿੰਦੇ ਵੀ ਹੁਣ ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ 1 ਤਰੀਕ ਨੂੰ ਚੈੱਕ ਬਣ ਕੇ ਆ ਜਾਊਗਾ ਨਵੇਂ ਸਾਲ ਵਾਲੇ ਦਿਨ।
ਠੀਕ ਹੈ ਜੀ।
ਮੈਂ ਇਹਨਾਂ ਦੀ ਮਹੀਨਾ ਵੇਟ ਕੀਤੀ, ਕੋਈ ਨਹੀਂ ਆਇਆ ਮੇਰੇ ਕੋਲੇ। ਜਦੋਂ ਮੈਂ ਫੋਨ ਕਰਦੀ ਰਹੀ, ਅਸੀਂ ਬਣ ਜਾਣਾ ਚੈੱਕ, ਬਸ ਟੈਨਸ਼ਨ ਨਾ ਲਓ।
ਅੱਛਾ।
ਉਲਟਾ ਇਹਨਾਂ ਨੇ ਫੇਰ ਮੈਨੂੰ ਕਹਿਤਾ ਇੱਕ ਮਹੀਨੇ ਬਾਅਦ ਵੈਰੀਫਿਕੇਸ਼ਨ ਵਾਲਿਆਂ ਨੇ ਆਉਣਾ, ਆਪਾਂ ਬੈਂਕ ਨੂੰ ਫੀਸ ਦੇਣੀ ਆ, ਤੁਸੀਂ ਥੋੜੇ ਪੈਸੇ ਹੋਰ ਤਿਆਰ ਕਰੋ।
ਅੱਛਾ।
ਮੈਂ ਕਿਹਾ ਵੀ ਹੋਰ ਕਿੰਨੇ ਪੈਸੇ? ਵੀ ਜਿਹੜੇ ਮੇਰੇ ਕੋਲ ਹੈਗੇ ਸੀ ਮੈਂ ਤੁਹਾਨੂੰ ਦੇ ਦਿੱਤੇ ਆ।
ਠੀਕ ਹੈ ਜੀ।
ਇਹ ਕਹਿੰਦੇ ਵੀ ਨਹੀਂ, ਤੁਹਾਨੂੰ ਦੇਣੇ ਪੈਣਗੇ ਪੈਸੇ ਹੋਰ, ਆਪਣਾ ਹੁਣ ਕੰਮ ਹੋ ਗਿਆ, ਚੈੱਕ ਆਉਣਾ, ਆਪਾਂ ਪੈਸੇ ਦੇਣੇ ਆ।
ਠੀਕ ਹੈ।
ਮੈਂ ਕਿਹਾ ਚਲੋ ਠੀਕ ਆ। ਮੈਨੂੰ ਮੰਮਾ ਕਹਿਣ ਲੱਗ ਗਏ, ਕਰਮਜੀਤ, ਜਿੱਥੇ ਅੱਗੇ ਕੀਤਾ ਉੱਥੇ ਹੋਰ ਸਹੀ।
ਠੀਕ ਹੈ ਜੀ।
ਅਸੀਂ ਫੇਰ 30,000 ਰੁਪਇਆ ਫੜਿਆ। ਉਹ ਬੰਦਾ ਜਤਿੰਦਰ ਸਿੰਘ ਰਾਜਪੂਤ, ਇੱਥੋਂ ਸੁਰਖਪੀਰ ਰੋਡ ਤੇ ਰਹਿਣ ਵਾਲਾ, ਉਹਦੇ ਤੋਂ 30,000 ਰੁਪਇਆ ਮੈਂ ਵਿਆਜ ਤੇ ਫੜਿਆ। ਉਹਨੇ ਮੈਨੂੰ 6 ਰੁਪਏ ਵਿਆਜ ਲਾਈ ਆ। ਉਹ 30,000 ਰੁਪਇਆ ਫੜ ਕੇ ਇਹਨਾਂ ਨੂੰ ਮੈਂ ਦਿੱਤਾ। ਇਹ ਮੇਰੇ ਤੋਂ ਫੀਸ ਲੈ ਗਏ ਆ। ਇਹਨਾਂ ਨੇ ਜਦੋਂ ਫੀਸ ਲੈ ਗਏ, ਉਸ ਤੋਂ ਬਾਅਦ ਇਹ ਮੈਨੂੰ ਕਹਿ ਕੇ ਗਏ ਆ ਵੀ ਹੁਣ ਤੁਸੀਂ ਫਿਕਰ ਨਾ ਕਰਿਓ, ਤੁਹਾਡਾ ਬਸ ਚੈੱਕ ਬਣ ਕੇ ਆ ਜਾਊ। ਮੈਂ ਕਿਹਾ ਚਲੋ ਠੀਕ ਆ, ਮੈਂ ਬਹੁਤ ਖੁਸ਼ ਵੀ ਚਲੋ ਮੇਰਾ ਘਰ ਬਣ ਜੂਗਾ ਹੁਣ।
ਹਾਂਜੀ।
ਇਹਨਾਂ ਨੇ ਥੋੜੇ, ਮੇਰੇ ਬ੍ਰਦਰ ਨੇ ਕਿਹਾ ਵੀ ਤੁਸੀਂ ਕੋਈ ਬਿਆਨਾ ਵਗੈਰਾ ਤਾਂ ਕੁਝ ਕੀਤਾ ਨਹੀਂ।
ਹਾਂ ਹਾਂ
ਇਹਨਾਂ ਨੂੰ ਜਦੋਂ ਡਾਊਟ ਹੋਇਆ ਤੇ ਆਹ ਬਿਆਨਾ ਮੇਰੇ ਕੋਲੇ, ਇਹ ਆ ਬਿਆਨਾ ਲਿਖਾ ਕੇ ਲੈ ਆਏ ਆ।
ਆ ਜਾਲੀ ਬਿਆਨਾ ਬਣਾ ਕੇ ਇਸ ਪਰਿਵਾਰ ਨਾਲ ਠੱਗੀ ਮਾਰ ਗਏ ਯਾਰ। ਆਹ ਬੱਚਿਆਂ ਦਾ ਚਿਹਰਾ ਦੇਖੋ, ਆ ਬੇਟੇ ਇੱਧਰ ਚਿਹਰਾ ਦਿਖਾ ਦੇ ਬੱਚਿਆਂ ਦਾ। ਆ ਬੱਚਿਆਂ ਨਾਲ ਠੱਗੀ ਮਾਰ ਕੇ, ਜਿਨ੍ਹਾਂ ਦੇ ਸਿਰ ਤੇ ਪਿਓ ਦਾ ਸਾਇਆ ਵੀ ਨਹੀਂ, ਇਹ ਬੱਚਿਆਂ ਨਾਲ ਠੱਗੀ ਮਾਰੀ। ਅੱਜ ਇਹਨਾਂ ਨੂੰ ਆ ਘਰੋਂ ਬੇਘਰ ਹੋਣਾ ਪੈਂਦਾ, ਜੇ ਪੈਣਾ ਪੈਣਾ। ਇਹਦਾ ਕਿਰਾਇਆ ਭਰਨ ਨੂੰ ਇਹਨਾਂ ਕੋਲੇ ਪੈਸੇ ਹੈ ਨਹੀਂ। ਤੁਸੀਂ ਇਹ ਦੇਖੋ ਵੀ ਐਦੂੰ ਚਵਲ ਲੋਕ ਕੋਈ ਹੋਣਗੇ? ਇੱਕ ਯਾਰ ਇਹਨਾਂ ਬੱਚਿਆਂ ਤੇ ਤਰਸ ਨਹੀਂ ਕੀਤਾ, ਨਿੱਕੇ ਨਿੱਕੇ ਬੱਚਿਆਂ ਤੇ ਤਰਸ ਨਹੀਂ ਕੀਤਾ। ਤੇ ਜਿਹੜਾ ਇੱਕ ਨਿੱਕਾ ਜਿਹਾ ਬੱਚਾ ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਬੈਠਾ ਦੇਖਿਆ, ਮੈਂ ਉਹਨੂੰ ਫੋਨ ਫੜਾਇਆ, ਕੈਮਰਾ ਫੜਾਇਆ ਵੀ ਪੁੱਤ ਵੀਡੀਓ ਬਣਾ, ਅੱਜ ਸਾਰਾ ਮੇਰੇ ਨਾਲ ਮੇਰਾ ਦੋਸਤ ਹੈ ਨਹੀਂ ਸੀ ਕੈਮਰਾਮੈਨ, ਤਾਂ ਕਰਕੇ। ਤੇ ਅੱਛਾ ਬੇਟੇ, ਤੁਹਾਡੀ ਪੜ੍ਹਾਈ ਕਿਵੇਂ ਚੱਲ ਰਹੀ ਆ?
ਪੜ੍ਹਾਈ ਬਹੁਤ ਵਧੀਆ ਚੱਲ ਰਹੀ ਹੈ।
ਉੱਚੀ ਬੋਲੋ ਮਾੜਾ ਜਿਹਾ।
ਪੜ੍ਹਾਈ ਬਹੁਤ ਵਧੀਆ ਚੱਲ ਰਹੀ ਹੈ।
ਤੇ ਜ਼ਿੰਦਗੀ ਸੌਖੀ ਟੱਪੀ ਜਾਂਦੀ ਆ?
ਹਾਂਜੀ, ਪਰ ਸਕੂਲ ਦੀ ਫੀਸ ਮੇਰੇ ਮੰਮਾ ਅਫੋਰਡ ਨਹੀਂ ਕਰ ਸਕਦੇ ਵਿਚਾਰ, ਉਹ ਸਬਜ਼ੀ ਦਾ ਕੰਮ ਕਰਦੇ ਆ, ਉੱਪਰੋਂ ਆ ਕਿਰਾਇਆ ਘਰ ਦਾ। ਅੱਜ ਸਾਨੂੰ ਇਹ ਘਰ ਵਿਹਲਾ ਕਰਨਾ ਪੈ ਰਿਹਾ, ਕਿਰਾਇਆ ਭਰਨਾ, ਉੱਤੋਂ ਬਿਜਲੀ ਦਾ ਬਿੱਲ, ਇੰਨਾ ਕੁਛ ਹੋਣ ਦੇ ਬਾਵਜੂਦ ਵੀ ਮੇਰੇ ਮੰਮਾ ਮੇਰੀ ਫੀਸ ਅਫੋਰਡ ਨਹੀਂ ਕਰ ਸਕਦੇ। ਮੇਰੇ ਪੇਪਰਾਂ 'ਚ।
ਕਿੰਨੀ ਫੀਸ ਹੈ ਤੁਹਾਡੀ? ਸਰਕਾਰੀ ਸਕੂਲ ਚੋਂ ਤੁਸੀਂ?
ਹਾਂਜੀ।
ਕਿੰਨੀ ਫੀਸ ਹੈ ਤੁਹਾਡੀ?
1400 ਰੁਪਇਆ। ਬੋਰਡ ਦੇ ਪੇਪਰਾਂ 'ਚ ਕਹਿੰਦੇ ਬੈਠਣ ਨਹੀਂ ਦੇਣਾ ਜੇ ਇਹ ਫੀਸ ਨਾ ਭਰੀ ਤੁਸੀਂ।
1400 ਰੁਪਇਆ ਜੇ ਆ ਬੱਚੀ ਦੀ ਫੀਸ ਨਾ ਭਰੀ ਗਈ ਨਾ, ਤੇ ਇਹ ਬੱਚੀ ਨੂੰ ਬੋਰਡ ਦੇ ਪੇਪਰਾਂ 'ਚ ਨਹੀਂ ਬੈਠਣ ਦੇਣਾ ਤੇ ਦੂਜੇ ਬੱਚੇ ਨੂੰ ਵੀ ਸਕੂਲ ਦੇ ਵਿੱਚ ਖੜਾ ਕੀਤਾ ਜਾਂਦਾ ਹੈ। ਆਹ ਬੱਚੀ ਪੜ੍ਹਾਈ ਵੱਲੋਂ ਬੈਠੀ ਹੈ, ਨਿੱਕੀ ਬੱਚੀ, ਇਹਦੀ ਫੀਸ ਭਰਨਾ ਨਹੀਂ। ਯਾਰ, ਇਹੋ ਜਿਹੇ ਲੋਕ ਵੀ ਹੋਣਗੇ ਯਾਰ। ਭਰਾਵੋ, ਤੁਸੀਂ ਬਹੁਤ ਵੱਡੇ ਦਾਨੀ ਹੋ। ਮੈਂ ਤੁਹਾਨੂੰ ਬਹੁਤਾ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ ਇਹਨਾਂ ਨੂੰ ਘਰ ਲੈ ਕੇ ਦੇ ਦਿਓ, ਪਰ ਜਿੰਨੇ ਕੁ ਤੁਹਾਡੇ ਤੋਂ ਸਰਧਾ ਮੁਤਾਬਕ, ਕੋਈ 100 ਰੁਪਿਆ, ਕੋਈ 50 ਰੁਪਿਆ, ਕੋਈ 20 ਰੁਪਏ, ਠੀਕ ਹੈ ਨਾ, ਜਿੰਨੇ ਵੀ ਹੋ ਸਕੇ ਤੁਸੀਂ ਇਹਨਾਂ ਦੀ ਮਦਦ ਜ਼ਰੂਰ ਕਰਿਓ, ਕਿਉਂਕਿ ਮਦਦ, ਦਾਨ ਕਰਨ ਵਾਲਾ ਬਹੁਤ ਉਹ ਹੁੰਦਾ। ਇਹਨਾਂ ਬੰਦਿਆਂ ਦਾ ਪਤਾ ਭੈਣੇ ਤੁਹਾਨੂੰ ਕੋਈ?
ਹੁਣ ਕੋਈ ਪਤਾ ਨਹੀਂ ਇਹਨਾਂ ਨੂੰ, ਪੁਲਿਸ ਨੇ ਵੀ ਘਰੇ ਰੇਡ ਮਾਰੀ ਆ, ਪਰ ਇਹ ਫਰਾਰ ਆ, ਕੋਈ ਵੀ ਨਹੀਂ ਆਇਆ ਗਾ ਹਾਲੇ ਤੱਕ ਕਾਬੂ। ਇੱਕ ਵਾਰੀ ਗਏ ਆ ਇਹ ਥਾਣੇ, ਇਹਨਾਂ ਨੇ ਕੋਈ ਉੱਥੇ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ। ਇਹਨਾਂ ਨੇ ਉਲਟਾ ਮੇਰੇ ਖਿਲਾਫ ਕੰਪਲੇਂਟ ਕਰਤੀ ਆ ਵੀ ਕਰਮਜੀਤ ਸਾਨੂੰ ਜਾਣ ਬੁੱਝ ਕੇ ਪਰੇਸ਼ਾਨ ਕਰ ਰਹੀ ਆ। ਵੀ ਦੱਸੋ ਮੈਂ ਕਿਉਂ ਪਰੇਸ਼ਾਨ ਕਰੂੰ? ਮੇਰੇ ਕੋਲੇ ਵੀਡੀਓ ਰਿਕਾਰਡਿੰਗ, ਬਕਾਇਦਾ ਗਵਾਹ ਵੀ ਹੈਗੇ ਜਿਨ੍ਹਾਂ ਦੇ ਸਾਹਮਣੇ ਮੈਂ ਇਹਨਾਂ ਨੂੰ ਪੈਸੇ ਦਿੱਤੇ ਸੀ। ਇਹਨਾਂ ਬੰਦਿਆਂ ਨੇ ਹੁਣ ਐਂ ਲਾ ਲਓ ਵੀ ਜਿਹੜਾ ਰਵੀ ਆ, ਮੇਰੇ ਸੁਣਨ ਚ ਆਇਆ ਤੇ ਰਵੀ ਨੇ ਇਹ ਗੱਲ ਕਹੀ ਆ ਵੀ ਸਾਡਾ ਕੀ ਕਰ ਲਿਆ ਜੇ ਵੀਡੀਓ ਪਾਤੀ ਆ ਤਾਂ ਸੋਸ਼ਲ ਮੀਡੀਆ ਤੇ। ਮੈਂ ਅੱਗੇ ਤੁਹਾਨੂੰ ਵੀਡੀਓ ਭੇਜੀ ਸੀ, ਤੁਸੀਂ ਵੀਡੀਓ ਪਾਈ ਸੀ ਮੇਰੀ, ਕਾਫੀ ਮੇਰੇ ਭਰਾਵਾਂ ਨੇ ਕਮੈਂਟ ਕੀਤੇ ਆ ਵੀ ਅੱਜ ਕੱਲ ਫਰਾਡ ਚੱਲੀ ਜਾਂਦਾ, ਜੇ ਕੁੜੀ ਸਹੀ ਆ ਤੇ ਲਾਈਵ ਆਣ ਕੇ ਸਾਨੂੰ ਦੱਸੇ। ਮੈਂ ਲਾਈਵ ਆਪਦੀ ਸ਼ਰਮ ਨੂੰ ਨਹੀਂ ਆਉਂਦੀ ਸੀਗੀ ਵੀ ਮੈਂ ਲੋਕਾਂ ਨੂੰ ਆਣ ਕੇ ਕੀ ਕਹਾਂ। ਮੈਂ ਖੁਦ ਇੰਨੀ ਮਜਬੂਰ ਸੀਗੀ ਕਿਉਂਕਿ ਮੈਂ ਜਦੋਂ ਦੇ ਮੇਰੇ ਹਸਬੰਡ ਦੀ ਡੈਥ ਹੋਈ ਆ, ਮੈਂ ਸਿਰਫ ਮੇਰਾ ਫੋਕਸ ਮੇਰੇ ਬੱਚੇ ਆ, ਮੈਂ ਬਸ ਇਹਨਾਂ ਨੂੰ ਪਾਲਣਾ ਇਹਨਾਂ ਦੇ ਸਿਰ ਤੇ। ਮੈਂ ਹੁਣ ਇਹ ਵੀ ਸੋਚ ਲਿਆ ਸੀ ਵੀ ਮੈਂ ਸੁਸਾਈਡ ਕਰ ਲੈਣੀ ਆਪਦੇ ਤਿੰਨੋਂ ਬੱਚੇ ਲੈ ਕੇ। ਅੱਜ ਤੁਸੀਂ ਐ ਲਾ ਲਓ ਵੀ ਮਕਾਨ ਮਾਲਕ ਨੂੰ ਮੈਂ 6500 ਰੁਪਏ ਕਿਰਾਇਆ ਨਹੀਂ ਦੇ ਸਕੀ। ਉਹਨੇ ਮੈਨੂੰ ਕਿਹਾ ਵੀ ਸਮਾਨ ਚੱਕੋ। ਮੈਂ ਉਹਨਾਂ ਨੂੰ ਕਿਹਾ ਵੀ ਜੇ ਮੈਂ ਅੱਜ ਸਮਾਨ ਚੱਕ ਲਿਆ ਠੀਕ ਆ, ਨਹੀਂ ਤਾਂ ਸਵੇਰੇ ਤੁਸੀਂ ਮੇਰਾ ਪਲਾਟ 'ਚ ਜਾਂ ਗਲੀ 'ਚ ਸਮਾਨ ਲਾਹ ਕੇ ਰੱਖ ਦਿਓ, ਤੁਸੀਂ ਆਪਦੇ ਕਿਰਾਏਦਾਰ ਬਿਠਾ ਲਓ ਇੱਥੇ। ਮੇਰੀ ਕੁੜੀਆਂ ਦੇ ਪੇਪਰ ਆ, ਸਰਾਂ ਨੇ ਸਕੂਲ 'ਚੋਂ ਮੈਨੂੰ ਭੇਜਤੀ ਆ ਵੀ ਇੱਕ ਭੇਜਿਆ ਮੈਸੇਜ ਵੀ ਤੁਸੀਂ ਕੁੜੀ ਦੀ ਫੀਸ ਭਰੋ, ਨਹੀਂ ਤਾਂ 8ਵੀਂ ਕਲਾਸ ਆ, ਕੁੜੀ ਨੂੰ ਪੇਪਰਾਂ 'ਚ ਨਹੀਂ ਬੈਠਣ ਦੇਵਾਂਗੇ। ਹੁਣ ਦੱਸੋ ਮੈਂ ਸਬਜ਼ੀ ਦਾ ਅੱਡਾ ਲਾਇਆ ਹੋਇਆ, ਉਹ ਸਬਜ਼ੀ ਕਦੇ ਤਾਂ ਮੇਰੀ ਵਿਕ ਜਾਂਦੀ ਆ, ਮੈਂ ਤੁਹਾਨੂੰ ਹੁਣ ਦਿਖਾਣੀ ਉੱਥੇ ਆ, ਕਦੇ 500 ਦੀ, ਕਦੇ 600 ਦੀ। ਹੁਣ ਐ ਦੱਸੋ ਵੀ ਮੈਂ ਆਪਦੇ ਬੱਚਿਆਂ ਦੀ ਫੀਸ ਭਰਾਂ ਜਾਂ ਮਕਾਨ ਦਾ ਰੈਂਟ ਭਰਾਂ? ਜਿਹੜਾ ਹੁਣ ਅੱਗੇ ਮਕਾਨ ਦੇਖਿਆ, ਉਹ ਕਹਿੰਦੇ ਐਡਵਾਂਸ ਰੈਂਟ ਦੇ ਦਿਓ ਸਾਨੂੰ, ਚਾਬੀ ਲੈ ਲਓ। ਹੁਣ ਮੈਨੂੰ ਅਗਲੇ ਮਕਾਨ ਦਾ ਵੀ ਨਹੀਂ ਕੁਝ ਪਤਾ, ਨਾ ਮੈਂ ਉੱਧਰ, ਨਾ ਮੈਂ ਉੱਧਰ। ਹੁਣ ਮੈਨੂੰ ਕੱਲ ਦਾ ਨਹੀਂ ਪਤਾ ਵੀ ਮੇਰੇ ਨਾਲ ਕੀ ਹੋਣਾ।
ਭਰਾਵੋ, ਹੱਥ ਬੰਨ੍ਹ ਕੇ ਅਪੀਲ ਕਰਦਾ, ਆਹ ਪਰਿਵਾਰ ਦੀ ਥੋੜੀ ਥੋੜੀ ਮਦਦ ਕਰੀਏ ਤਾਂ ਆਪਾਂ ਇਹਨਾਂ ਨੂੰ ਆਉਣ ਵਾਲੇ 5-4 ਮਹੀਨੇ ਸੌਖੇ ਟਪਾ ਸਕਦੇ ਹਾਂ। ਹੱਥ ਬੰਨ੍ਹ ਕੇ ਅਪੀਲ ਕਰਦਾ ਤੁਹਾਡੇ ਅੱਗੇ, ਵੀਡੀਓ ਨੂੰ ਨਹੀਂ ਤੁਸੀਂ ਮਦਦ ਕਰ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਕਿਸੇ ਦਾਨੀ ਸੱਜਣ ਤੱਕ ਪਹੁੰਚਾ ਸਕਦੇ ਹੋ। ਇਹਨਾਂ ਦਾ ਮੈਂ ਮੋਬਾਈਲ ਨੰਬਰ ਵੀ ਐਡਿਟ, ਸੌਰੀ, ਮੈਂ ਮੋਬਾਈਲ ਨੰਬਰ ਵੀ ਦੇਵਾਂਗਾ ਤੇ ਇਹਨਾਂ ਦਾ ਤੁਸੀਂ ਥੱਲੇ ਮੈਂ ਆਈਡੀ ਵੀ ਮੈਂਸ਼ਨ ਕਰਾਂਗਾ। ਤੇ ਤੁਹਾਡਾ ਮੋਬਾਈਲ ਨੰਬਰ ਜੇ ਤੁਸੀਂ ਬੋਲ ਦਿਓ ਤਾਂ ਬਾਹਲੀ ਚੰਗੀ ਗੱਲ ਹੈ।
ਹਾਂਜੀ, ਮੇਰਾ ਨੰਬਰ ਹੈਗਾ 86990 24504। ਬਾਕੀ ਤੁਸੀਂ ਆਈਡੀ ਦੇ ਵਿੱਚ ਲਿਖ
ਹਾਂ, ਮੈਂ ਲਿਖ ਵੀ ਦਊਂਗਾ ਨੰਬਰ ਤੇ ਤੁਸੀਂ ਇਹਨਾਂ ਦੀ ਵੱਧ ਤੋਂ ਵੱਧ ਜਿੰਨੀ ਹੋ ਸਕੇ ਮਦਦ ਕਰਿਓ।
ਮੈਂ ਭਾਜੀ, ਮੈਥੋਂ ਕਾਫੀ ਜਣਿਆਂ ਨੇ ਨੰਬਰ ਵੀ ਮੰਗਿਆ ਮੇਰੇ ਘਰ ਦਾ। ਜਿਹੜੀ ਤੁਸੀਂ ਵੀਡੀਓ ਪਾਈ ਨਾ, ਉਹਦੇ ਨੀਚੇ ਮੈਂ ਹਰੇਕ ਨੂੰ, ਜਿਵੇਂ ਤੁਸੀਂ ਕਿਹਾ ਸੀ ਵੀ ਕੁੜੀ ਆਪ ਜਵਾਬ ਦਊਗੀ, ਮੈਂ ਸਾਰਿਆਂ ਨੂੰ ਜਵਾਬ ਦਿੱਤਾ ਵੀ ਮੈਂ ਫੇਸਬੁੱਕ ਤੇ ਇਦਾਂ ਸੋਸ਼ਲ ਮੀਡੀਆ ਤੇ ਆਪਦਾ ਨੰਬਰ ਨਹੀਂ ਪਾ ਸਕਦੀ, ਕਿਉਂਕਿ ਮੇਰੇ ਬੱਚੇ ਮੇਰੇ ਫੋਨ ਤੇ ਆਪਦੀ ਪੜ੍ਹਾਈ ਕਰਦੇ ਆ, ਮੇਰੇ ਕੋਲ ਇੱਕ ਹੀ ਫੋਨ ਆ, ਠੀਕ ਆ। ਮੈਂ ਨੰਬਰ ਨਹੀਂ ਦਿੱਤਾ। ਮੈਨੂੰ ਕਈਆਂ ਜਣਿਆਂ ਨੇ ਕਿਹਾ ਸੀ। ਅੱਜ ਮੈਂ ਆਪਦੇ ਸਾਰੇ ਭਰਾਵਾਂ ਨੂੰ ਕਹਿੰਦੀ, ਮੈਂ ਲਾਈਵ ਬਣ ਕੇ ਕਹਿ ਰਹੀ।
ਅਸੀਂ ਇਹ ਵੀਡੀਓ ਤਾਂ ਬਣਾ ਰਹੇ ਹਾਂ ਇਹ ਪਰਿਵਾਰ ਦੀ ਮਦਦ ਹੋ ਸਕੇ। ਕਿਰਪਾ ਕਰਕੇ ਮਦਦ ਜ਼ਰੂਰ ਕਰਿਓ ਯਾਰ ਇਹਨਾਂ ਦੀ, ਜਿੰਨੀ ਹੋ ਸਕੇ। ਤੇ ਨੰਬਰ ਉਹੀ ਬੰਦਾ ਲਾਇਓ ਵੀਰ ਬਣ ਕੇ, ਜਿਹੜਾ ਬੰਦਾ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ। ਕਿਰਪਾ ਕਰਕੇ ਉਹ ਫਾਲਤੂ ਵੀਰ ਮੈਸੇਜ ਜਾਂ ਵੀ ਫਾਲਤੂ ਫੋਨ ਨਾ ਲਾਉਣ, ਕਿਉਂਕਿ ਇੱਕ ਤਾਂ ਇਹ ਪਹਿਲਾਂ ਹੀ ਪਰੇਸ਼ਾਨ ਹੈ, ਇੱਕ ਫੋਨ ਲਾ ਲਾ ਕੇ ਆਪਾਂ ਇਹਨਾਂ ਨੂੰ ਨਾ ਤਪਾਈਏ। ਬਸ ਇੰਨੀ ਕੁ ਮਿਹਰਬਾਨੀ ਕਰਿਓ ਵੀ ਫਾਲਤੂ ਫੋਨ ਨਾ ਲਾਇਓ, ਜਿਹੜੇ ਭਰਾ ਨੇ ਮਦਦ ਕਰਨੀ ਆ ਉਹੀ ਵੀਰ ਫੋਨ ਲਾਵੇ ਇਹਨਾਂ ਨੂੰ।
ਹੁਣ ਮੈਨੂੰ ਕਈਆਂ ਨੇ ਕਿਹਾ ਵੀ ਤੁਸੀਂ ਥਾਣੇ 'ਚ ਐਪਲੀਕੇਸ਼ਨ ਦਿਓ। ਆਹ ਦੇਖੋ, ਮੈਂ ਐਪਲੀਕੇਸ਼ਨ ਵੀ ਦਿੱਤੀ ਹੈ, ਬਟ ਮੇਰੀ ਐਪਲੀਕੇਸ਼ਨ ਤੇ ਵੀ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ। ਦੱਸੋ ਮੈਂ ਕੀ ਕਰਾਂ? ਮੈਂ ਤਾਂ ਬਸ ਇਹੀ ਕਹਿੰਦੀ, ਮੈਨੂੰ ਇਨਸਾਫ ਮਿਲ ਜੇ, ਮੇਰੇ ਆਹੇ ਪੈਸੇ ਦਵਾ ਦੇਣ ਵਾਪਸ। ਨਾ ਤਾਂ ਹੁਣ ਮੇਰਾ ਫੋਨ ਚੱਕਦੇ ਆ, ਨਾ ਹੀ ਉਹ ਘਰੇ ਰਾਤ ਨੂੰ 11-12 ਵਜੇ ਵੜਦੇ ਆ। ਮੈਂ ਖੁਦ ਥੱਕ ਕੇ ਆਉਂਦੀ ਆ, ਸੁਬਾਹ ਸਬਜ਼ੀ ਲੈ ਕੇ ਆਉਣੀ ਆ, ਫਿਰ ਰਾਤ ਦੇ 10 ਵਜੇ ਤੱਕ ਮੈਂ ਅੱਡਾ ਲਾਉਣੀ ਆ, ਘਰੇ ਆਉਣੀ, ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ। ਤੁਸੀਂ ਐਂ ਲਾ ਲਓ, ਸਵੇਰ ਦੀ ਭੁੱਖੀ ਗਈ ਹੋਈ ਆ ਮੈਂ ਘਰੋਂ। ਮੌਸਮ ਖਰਾਬ ਸੀ ਸੁਬਾਹ, ਮੈਨੂੰ ਐ ਸੀ ਬਾਰਿਸ਼ ਨਾ ਹੋ ਜੇ, ਮੈਂ ਸਬਜ਼ੀ ਵੇਚ ਲਾਂ, ਚਲੋ ਮੇਰੀ ਗੁੜੀਆ ਦੀ ਫੀਸ ਤਾਂ ਭਰੀ ਜਾਊਗੀ।
ਆਹ ਨਾ, ਤੁਸੀਂ ਆਹ ਦੇਖੋ ਜੀ, ਆਹ ਪੁਲਿਸ ਪ੍ਰਸ਼ਾਸਨ ਬਠਿੰਡਾ ਨੂੰ ਬੇਨਤੀ ਕਰਦੇ ਆ ਵੀ ਇਹਨਾਂ ਦੀ ਜ਼ਰੂਰ ਮਦਦ ਕਰਿਓ। ਇਹਨਾਂ ਨੇ ਐਸਐਸਪੀ ਸਾਹਿਬ ਨੂੰ ਦਿੱਤੀ ਹੈ ਜੀ ਇਹ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਨੂੰ ਆ ਦਰਖਾਸਤ ਦਿੱਤੀ ਹੋਈ ਹੈ ਜੀ, ਠੀਕ ਹੈ ਨਾ? ਤੇ ਇਹਨਾਂ ਵੱਲੋਂ ਦਰਖਾਸਤ ਦਿੱਤੀ ਹੈ, ਇਹਨਾਂ ਦੀ ਜ਼ਰੂਰ ਮਦਦ ਕਰਿਓ। ਬਠਿੰਡਾ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ। ਪੁੱਤ ਨਹੀਂ ਰੋਂਦੇ, ਕੋਈ ਨਹੀਂ ਪੁੱਤ, ਨਹੀਂ ਰੋਣ ਦਿੰਦੇ। ਸਾਡੇ ਭਰਾ ਬਹੁਤ ਆ, ਤੇਰੀ ਮੰਮੀ ਦਾ ਮਦਦ ਜ਼ਰੂਰ ਕਰਨਗੇ। ਕੀ ਕਹਿਣਾ ਸੀ ਪੁੱਤ ਫੀਸ ਵਾਸਤੇ ਤੂੰ?
ਸਕੂਲੇ ਜਾਣਾ ਤੂੰ?
ਚਲੋ ਚਲੋ ਕੋਈ ਨਹੀਂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਜ਼ਰੂਰ ਮਦਦ ਕਰਿਓ, ਜੇ ਮਦਦ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਥੱਲੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ, ਤਾਂ ਜੋ ਇਸ ਪਰਿਵਾਰ ਦੀ ਮਦਦ ਹੋ ਸਕੇ।